ਫਿਲਮ ਲਾਈਨ ਇੱਕ ਕੰਮ ਆ ਸਾਡਾ, ਕਿੱਤਾ ਹੈ। ਅਸੀਂ ਉਦੋਂ ਗੱਲ ਕਰੀਏ ਕਿਸੇ ਵੀ ਕਿੱਤੇ ਬਾਰੇ ਜਦੋਂ ਸਾਨੂੰ ਉਹਦੇ ਬਾਰੇ ਕੋਈ ਸਮਝ ਹੋਵੇ। ਬਿਨਾਂ ਅਸੀਂ ਸੋਚੇ ਸਮਝੇ, ਬਿਨਾਂ ਇੱਧਰ ਉੱਧਰ ਸੋਸ਼ਲ ਮੀਡੀਆ ਦੀਆਂ ਖਬਰਾਂ ਦੇਖ ਕੇ ਅਸੀਂ ਕਿਸੇ ਵੀ ਚੀਜ਼ ਨੂੰ ਨਕਾਰ ਦੇਣਾ, ਉਹ ਚੰਗੀ ਗੱਲ ਨਹੀਂ ਹੈਗੀ। ਬੀਇੰਗ ਅ ਪੰਜਾਬੀ ਜਾਂ ਆਪਾਂ ਇੰਨੇ ਬਦਤਮੀਜ਼ ਨਹੀਂ ਹੋ ਸਕਦੇ ਹੈਗੇ ਕਿ ਅਸੀਂ ਕਿਸੇ ਨੂੰ ਇਸ ਤਰੀਕੇ ਨਾਲ ਗੱਲ ਕਰੀਏ ਕਿ ਉਹ ਬੰਦਾ ਇੰਨਾ ਹਰਟ ਹੋ ਜੇ ਜਾਂ ਡਿਪਰੈਸ਼ਨ 'ਚ ਹੀ ਚਲਿਆ ਜਾਵੇ। ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਕਲਾਕਾਰ ਆ ਨਾ, ਆਰਟਿਸਟ ਹੁੰਦੇ ਨੇ, ਇਹ ਬੜੇ ਇਮੋਸ਼ਨਲ ਹੁੰਦੇ ਨੇ। ਤੁਸੀਂ ਆ ਕੇ ਕਹੋ, ਤੁਸੀਂ ਮੈਨੂੰ ਕਹੋ, ਯਾਰ ਨਵਦੀਪ ਬਾਈ, ਆਪਾਂ ਫਿਲਮ ਕਰਨ ਲੱਗੇ ਆ, ਤੁਹਾਨੂੰ ਲੈਣਾ ਤੇ ਪਰ ਮੇਰੇ ਕੋਲ ਪੈਸੇ ਹੈ ਨਹੀਂ, ਪਰ ਆਪਾਂ ਭਰਾ ਹਾਂ, ਤਾਂ ਮੈਂ ਮੰਨ ਲੈਣੀ ਹੈ ਗੱਲ ਵੀ ਠੀਕ ਹੈ ਸੰਦੀਪ, ਚੱਕ ਕੰਮ ਤੂੰ, ਆਪਾਂ ਖੜੇ ਹਾਂ ਤੇਰੇ ਨਾਲ। ਭਰਾਵਾਂ ਨੇ ਵੀ ਇੱਕ ਦੋ ਨੇ ਸਵਾਲ ਕੀਤੇ ਵੀ ਤੁਸੀਂ ਗਰਮਾ ਗਰਮੀ ਇਹੋ ਜਿਹੇ ਜੋਸ਼ੀ ਵਾਲੀਆਂ ਫਿਲਮਾਂ ਕਰਦੇ ਹੋ, ਗਰਮ ਜੋਸ਼ੀ ਦੀਆਂ, ਵੀ ਇਹ ਕਿਵੇਂ ਸ਼ਾਂਤ ਠੰਡੀ। ਮੈਂ ਕਿਹਾ ਨਹੀਂ, ਮੇਰੀ ਆਪਦੀ ਤਸੀਰ ਤਾਂ ਵੈਸੇ ਠੰਡੀ ਹੋਈ ਹੈ, ਵੈਸੇ ਫਿਲਮਾਂ ਮੈਂ ਗਰਮ ਜੋਸ਼ੀ ਵਾਲੀਆਂ ਬਹੁਤ ਕੀਤੀਆਂ ਨੇ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਰਾਵੀ ਦੇ ਕੰਡੇ ਇੱਕ ਫਿਲਮ ਆ ਰਹੀ ਹੈ, ਅੱਜ ਉਸ ਦੇ ਬਾਰੇ ਖਾਸ ਅਨਾਉਂਸਮੈਂਟ ਜਿਹੜੀ ਲੁਧਿਆਣਾ ਦੇ ਵਿੱਚ ਕੀਤੀ ਗਈ ਹੈ। ਫਿਲਮ ਦੀ ਸਟਾਰ ਕਾਸਟ ਵੀ ਇਸ ਮੌਕੇ ਮੌਜੂਦ ਰਹੀ ਹੈ। ਮੇਰੇ ਨਾਲ ਬਾਈ Navdeep Kaler ਨੇ, ਬਾਕਮਾਲ ਅਦਾਕਾਰ ਨੇ। ਬਹੁਤ ਕੁਝ ਇਹਨਾਂ ਦੀ ਤਾਰੀਫ ਦੇ ਵਿੱਚ ਲਫ਼ਜ਼ ਬੋਲ ਸਕਦਾ, ਪਰ ਬਾਕੀ ਇਹਨਾਂ ਬਾਰੇ ਸਵਾਗਤ ਨਾਲ ਹੀ ਕਹਿੰਦੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਦੀਪ ਭਰਾ?
ਬਹੁਤ ਵਧੀਆ ਜੀ।
Thank
ਤੇ ਇਹ ਫਿਲਮ ਬਾਰੇ ਰਾਵੀ ਦੇ ਕੰਡੇ, ਹਮੇਸ਼ਾ ਜਦੋਂ ਜਿਹੜੀ ਫਿਲਮ ਦੇ ਨਾਲ ਨਵਦੀਪ ਜੁੜਦਾ ਤਾਂ ਪਤਾ ਹੁੰਦਾ ਵੀ ਉਹਦੇ 'ਚ ਵਧੀਆ ਹੀ ਕੰਮ ਹੋਊਗਾ।
you, thank you, thank you, ਤੁਸੀਂ ਏਡੀ ਵੱਡੀ ਗੱਲ ਕਹੀ। ਫਿਲਮ ਆਇਆ ਜੀ, ਦੇਖੋ ਆਪਦੇ ਆਪ 'ਚ ਫਿਲਮ ਬਹੁਤ ਵਧੀਆ ਹੈਗੀ, ਵਧੀਆ ਇਨ ਦਾ ਸੈਂਸ ਵੀ ਪੂਰੀ ਕਹਾਣੀ ਮੈਨੂੰ ਪਤਾ ਸੀ। ਹੈਰੀ ਭੱਟੀ ਡਾਇਰੈਕਟਰ ਨੇ ਇਹਦੇ, ਉਹ ਡਿਸਕਸ ਕਰਦੇ ਨੇ ਤੇ ਜਸ ਗਰੇਵਾਲ ਬਾਈ ਨੇ ਜਦੋਂ ਸੁਣਾਈ ਸਟੋਰੀ ਤਾਂ ਲੱਗਿਆ ਵੀ ਹਾਂ, ਪੰਜਾਬ ਦੇ ਵਿੱਚ ਜਦੋਂ ਅਸੀਂ ਗੱਲਾਂ ਕਰਦੇ ਹਾਂ ਦੂਜੇ ਸਟੇਟ ਦੇ ਸਿਨੇਮੇ ਦੀਆਂ ਤਾਂ ਸਾਨੂੰ ਲੱਗਦਾ ਵੀ ਸਾਡਾ ਸਿਨੇਮਾ ਗਰੋ ਕਿਵੇਂ ਕਰਦਾ। ਤਾਂ ਇੱਦਾਂ ਦੀਆਂ ਉਹ ਫਿਲਮਾਂ ਨੇ ਇਹ ਜਿਹੜੀਆਂ ਸਾਨੂੰ ਇੱਕ ਸਟੈਪ ਅੱਗੇ ਲੈ ਜਾਂਦੀਆਂ ਨੇ ਤੇ ਆਪਦੇ ਆਪ ਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਉਸ ਫਿਲਮ ਦਾ ਹਿੱਸਾ।
ਠੀਕ ਹੈ,
ਅਤੇ ਉੱਤੋਂ ਦੀ ਸਾਡੇ ਪੰਕਜ ਕਪੂਰ ਜੀ ਇਸ ਫਿਲਮ ਦੇ ਮੇਨ ਕਿਰਦਾਰ ਨੇ, ਇੱਕ ਤਰ੍ਹਾਂ ਦੇ ਪਿੱਲਰ ਨੇ, ਤਾਂ ਉਹਨਾਂ ਦਾ ਨਾਮ ਸੁਣਦੇ, ਹੈਰੀ ਭੱਟੀ ਅਤੇ ਜਸ ਗਰੇਵਾਲ ਦਾ ਨਾਮ ਸੁਣਦੇ ਆਪਾਂ ਯੈਸ ਕਰਤੀ ਸੀ।
ਠੀਕ ਹੈ। ਨਹੀਂ, ਜਦੋਂ ਨਵਦੀਪ ਦਾ ਨਾਮ ਆਉਂਦਾ ਨਾ ਤਾਂ ਲੱਗਦਾ ਤੜਕ ਭੜਕ ਵਾਲਾ ਸਿਨੇਮਾ ਹੋਊਗਾ, ਤੇ ਜਦੋਂ ਇਹੋ ਜਿਹਾ ਫਿਲਮ ਆਈ ਰਾਵੀ ਦੇ ਕੰਡੇ ਤਾਂ ਕਿਸੇ ਯਾਰ ਨੇ ਇਹ ਨਹੀਂ ਸਲਾਹ ਦਿੱਤੀ ਕਿ ਨਹੀਂ ਨਾਲ ਕੋਈ ਨਾਲ ਖੜਕਵਾਂ ਜਾਂ ਨਾ ਹੋਣਾ ਚਾਹੀਦਾ?
ਨਹੀਂ, ਹਾਂ, ਮੈਨੂੰ ਬਹੁਤ ਨੇ ਕਿਹਾ, ਕਹਿੰਦੇ ਵੀ ਪਿੱਛੇ ਪੱਤਰਕਾਰ ਭਰਾਵਾਂ ਨੇ ਵੀ ਇੱਕ ਦੋ ਨੇ ਸਵਾਲ ਕੀਤੇ ਵੀ ਤੁਸੀਂ ਗਰਮਾ ਗਰਮੀ ਇਹੋ ਜਿਹੇ ਜੋਸ਼ੀ ਵਾਲੀਆਂ ਫਿਲਮਾਂ ਕਰਦੇ ਹੋ, ਗਰਮ ਜੋਸ਼ੀ ਦੀਆਂ, ਵੀ ਇਹ ਕਿਵੇਂ ਸ਼ਾਂਤ ਠੰਡੀ। ਮੈਂ ਕਿਹਾ ਨਹੀਂ, ਮੇਰੀ ਆਪਦੀ ਤਸੀਰ ਤਾਂ ਵੈਸੇ ਠੰਡੀ ਹੋਈ ਹੈ, ਵੈਸੇ ਫਿਲਮਾਂ ਮੈਂ ਗਰਮ ਜੋਸ਼ੀ ਵਾਲੀਆਂ ਬਹੁਤ ਕੀਤੀਆਂ ਨੇ, ਪਰ ਕੁਛ ਪਾਤਰ ਮੈਨੂੰ ਹੁੰਦਾ ਵੀ ਐਜ਼ ਐਨ ਆਰਟਿਸਟ ਸਾਨੂੰ ਕਰਦੇ ਰਹਿਣਾ ਚਾਹੀਦਾ ਵੀ ਤਾਂ ਕਿ ਇੱਕ ਆਪਦੀ ਰੇਂਜ ਸਾਨੂੰ ਪਤਾ ਲੱਗਦੀ ਹੈ। ਤਾਂ ਇਹ ਕਰੈਕਟਰ ਮੈਂ ਇਸ ਲਈ ਕੀਤਾ ਸੀਗਾ ਕਿ ਮੈਨੂੰ ਮੇਰਾ ਐਜ਼ ਐਨ ਆਰਟਿਸਟ ਹੋਰ ਕੁਝ ਵੀ ਸਿੱਖਣ ਨੂੰ ਮਿਲੂਗਾ।
ਠੀਕ ਹੈ। ਅੱਛਾ, ਜਿਹੜੀ ਹੁਣ ਪੰਜਾਬੀ ਸਿਨੇਮੇ ਦਾ ਕ੍ਰਿਟੀਸਾਈਜ਼ ਹੁੰਦਾ, ਜਦੋਂ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਫਿਲਮਾਂ ਬਾਰੇ ਲੋਕ ਬਹੁਤ ਸਾਰਾ ਨੈਗੇਟਿਵ ਪ੍ਰਚਾਰ, ਤੁਹਾਨੂੰ ਐਜ਼ ਆ ਸਿਨੇਮੇ ਦਾ ਇੱਕ ਕਲਾਕਾਰ ਹੁੰਦੇ ਆ ਕਿਵੇਂ ਜਿਹਾ ਲੱਗਦਾ ਜਦੋਂ ਸਿਨੇਮੇ ਬਾਰੇ ਕੋਈ ਉਹ ਲੋਕ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਫਿਲਮ ਤੇ ਕਿੰਨੇ ਰੁਪਏ ਲੱਗਦੇ ਆ, ਕਿਵੇਂ ਬਣਦੀ ਆ, ਉਹ ਲੋਕਾਂ ਵੱਲੋਂ ਜਦੋਂ ਤੁਸੀਂ ਨੈਗੇਟਿਵਿਟੀ?
ਦੇਖੋ, ਮੈਨੂੰ ਲੱਗਦਾ ਨਾ ਇੱਕ ਕੰਮ ਨੇ ਜਿਹੜੇ ਹਰ ਤਰ੍ਹਾਂ ਦਾ, ਜਿਵੇਂ ਫਿਲਮ ਲਾਈਨ ਇੱਕ ਕੰਮ ਆ ਸਾਡਾ, ਕਿੱਤਾ ਇਹ।
ਅਸੀਂ ਉਦੋਂ ਗੱਲ ਕਰੀਏ ਕਿਸੇ ਵੀ ਕਿੱਤੇ ਬਾਰੇ ਜਿਹਨੂੰ ਸਾਨੂੰ ਉਹਦੇ ਬਾਰੇ ਕੋਈ ਸਮਝ ਹੋਵੇ। ਬਿਨਾਂ ਅਸੀਂ ਸੋਚੇ ਸਮਝੇ, ਬਿਨਾਂ ਇੱਧਰ ਉੱਧਰ ਸੋਸ਼ਲ ਮੀਡੀਆ ਦੀਆਂ ਖਬਰਾਂ ਦੇਖ ਕੇ ਅਸੀਂ ਕਿਸੇ ਵੀ ਚੀਜ਼ ਨੂੰ ਨਕਾਰ ਦੇਣਾ, ਉਹ ਚੰਗੀ ਗੱਲ ਨਹੀਂ ਹੈਗੀ। ਤੁਸੀਂ ਜੇ ਤੁਹਾਨੂੰ ਹਾਂ ਉਹਦੇ ਬਾਰੇ ਸਮਝ ਹੈਗੀ ਹੈ ਤਾਂ ਉਹਦੇ 'ਤੇ ਗੱਲ ਆਪਾਂ ਉਸ ਤਰੀਕੇ ਦੀ ਕਰ ਸਕੀਏ ਵੀ ਕੋਈ ਬੰਦਾ ਉਹਦੇ 'ਤੇ ਤੁਹਾਡੇ ਨਾਲ ਬੈਠ ਕੇ ਬਰਾਬਰ ਡਿਬੇਟ ਕਰ ਲੇ। ਪਰ ਆਪਾਂ ਸਿਰਫ ਸੋਸ਼ਲ ਮੀਡੀਆ 'ਤੇ ਗੱਲਾਂ ਕਰਨੀਆਂ, ਉਹ ਮੈਨੂੰ ਲੱਗਦਾ ਠੀਕ ਨਹੀਂ ਹੈਗੀਆਂ। ਦੁੱਖ ਹੁੰਦਾ ਗਾ ਵੀ ਇਹ ਵੀ ਇੱਕ ਪ੍ਰੋਫੈਸ਼ਨ ਹੈ, ਇਹ ਕੋਈ ਹਵਾ 'ਚ ਚੀਜ਼ ਨਹੀਂ ਹੈਗੀ, ਇਹਦੇ 'ਤੇ ਪੈਸਾ ਖਰਚ ਹੁੰਦਾ, ਸਾਰਿਆਂ ਦੀ ਮਿਹਨਤ ਲੱਗਦੀ, ਦਿਨ ਰਾਤ ਟੀਮਾਂ ਲੱਗੀਆਂ ਹੁੰਦੀਆਂ ਨੇ। ਤਾਂ ਤੁਸੀਂ ਇੱਕ ਮਾੜੀ ਜਿਹੀ ਕੋਈ ਪਤਾ ਨਹੀਂ ਕੋਈ ਵੀ ਗੱਲ ਤੁਹਾਨੂੰ ਲੱਗ ਸਕਦੀ ਹੈ ਜਾਂ ਕਿਸੇ ਦੀ ਕਹੀ, ਈਵਨ ਹੁੰਦਾ ਵੀ ਮੈਂ ਫਿਲਮ ਦੇਖਾਂ ਤਾਂ ਮੈਨੂੰ ਲੱਗੇ ਵੀ ਯਾਰ ਇਹਦੇ 'ਚ ਮੈਨੂੰ ਐਜ਼ ਐਨ ਪਰਸਨ ਵੀ ਆਹ ਠੀਕ ਨਹੀਂ ਲੱਗਿਆ ਜਾਂ ਠੀਕ ਲੱਗਿਆ। ਇੱਕ ਹੁੰਦਾ ਵੀ ਕਿਸੇ ਨੇ ਕਹਿਤਾ, ਮੈਂ ਉਹਦੀ ਗੱਲ ਤੀ ਅੱਗੇ ਗਾਹਾਂ ਤੋਰਤੀ ਗੱਲ, ਉਹ ਠੀਕ ਹੈ, ਹਾਂ ਗੱਲ ਦੀ ਗੱਲ ਇਹ ਮੈਨੂੰ ਲੱਗਦਾ ਇਹ ਠੀਕ ਨਹੀਂ ਹੈਗਾ, ਐ ਨਹੀਂ ਹੋਣਾ ਚਾਹੀਦਾ। ਕੋਈ ਚੀਜ਼ ਇੱਕ ਪ੍ਰੋਫੈਸ਼ਨ ਹੈ, ਇਹਨੂੰ ਪ੍ਰੋਫੈਸ਼ਨ ਵਾਂਗੂ ਲਓ, ਇਹਦੀ ਉਨੀ ਹੀ ਰਿਸਪੈਕਟ ਹੋਣੀ ਚਾਹੀਦੀ, ਕਿਉਂਕਿ ਇੱਕ ਫਿਲਮ ਦੇ ਨਾਲ 150-200 ਘਰ ਚੱਲਦਾ ਤੇ ਇਹ ਐਂ ਥੋੜ੍ਹੀ ਹੈਗਾ ਕੋਈ ਕਹਤਾ। ਇਹ ਇੱਕ ਵੱਡੀ ਜ਼ਿੰਮੇਵਾਰੀ ਹੈ, ਜੇ ਪ੍ਰੋਡਿਊਸਰ ਹੈ, ਡਾਇਰੈਕਟਰ, ਰਾਈਟਰ ਹੈ ਤਾਂ ਉਹਦੀ ਇੱਕ ਜ਼ਿੰਮੇਵਾਰੀ ਹੁੰਦੀ ਆ। ਠੀਕ ਹੈ ਵੀ ਕੁਛ ਚੀਜ਼ਾਂ ਐਸੀਆਂ, ਕੁਛ ਗਲਤੀਆਂ ਵੀ ਹੋ ਜਾਂਦੀਆਂ ਨੇ, ਇਹ ਕੋਈ ਆਪਾਂ ਇਨਸਾਨ ਆ, ਇਨਸਾਨ ਕੋਈ ਪਰਫੈਕਟ ਤਾਂ ਹੈ ਹੀ ਨਹੀਂ ਗਾ। ਤਾਂ ਉਹਨਾਂ ਨੂੰ ਤੁਸੀਂ ਇਹ ਨਾ ਹੋਵੇ ਵੀ ਨਕਾਰ ਹੀ ਦਿਓ ਵੀ ਤਾਂ ਕਿ ਉਹ ਮੁੜ ਕੇ ਉੱਠ ਕੇ ਕੰਮ ਹੀ ਨਾ ਕਰ ਸਕੇ। ਤਾਂ ਉਹਨੂੰ ਗਾਈਡ ਕਰ ਸਕਦੇ ਹੋ, ਜੇ ਕੋਈ ਚੀਜ਼ ਹੈ ਜੋ ਕੋਈ ਇੱਦਾਂ ਦੀ ਲੱਗਦੀ ਹੈ ਗੱਲ, ਤਾਂ ਤੁਸੀਂ ਉਹ ਗੱਲ ਰੱਖ ਸਕਦੇ ਹੋ। ਗੱਲ ਰੱਖਣ ਦਾ ਇੱਕ ਤਰੀਕਾ ਸਾਡਾ ਸੱਭਿਅਕ ਹੋਣਾ ਚਾਹੀਦਾ। ਤਾਂ ਸਾਰੇ ਅਸੀਂ ਮੈਨੂੰ ਲੱਗਦਾ ਬੀਇੰਗ ਅ ਪੰਜਾਬੀ ਜਾਂ ਆਪਾਂ ਇੰਨੇ ਬਦਤਮੀਜ਼ ਨਹੀਂ ਹੋ ਸਕਦੇ ਹੈਗੇ ਕਿ ਅਸੀਂ ਕਿਸੇ ਨੂੰ ਇਸ ਤਰੀਕੇ ਨਾਲ ਗੱਲ ਕਰੀਏ ਕਿ ਉਹ ਬੰਦਾ ਇੰਨਾ ਹਰਟ ਹੋ ਜੇ ਜਾਂ ਡਿਪਰੈਸ਼ਨ 'ਚ ਹੀ ਚਲਾ ਜਾਵੇ। ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਹੈ। ਅੱਛਾ, ਤੁਸੀਂ ਜਦੋਂ ਤੁਹਾਡੀ ਰੇਂਜ ਦੀ ਗੱਲ ਆਉਂਦੀ ਆ ਤਾਂ ਤੁਸੀਂ ਕਿਵੇਂ ਪ੍ਰੋਡਿਊਸਰ ਵੇਖ ਕੇ ਪੈਸੇ ਜੇ ਮੰਗਦੇ ਹੋ ਜਾਂ ਫਿਰ ਕਹਿੰਦੇ ਹੋ ਵੀ ਇੰਨੇ 'ਚ ਹੀ ਕਰਨੀ ਹੈ?
ਨਹੀਂ, ਮੈਂ ਸੱਚ ਦੱਸਾਂ ਤੈਨੂੰ ਭਰਾ, ਮੈਂ ਕਦੇ ਮਤਲਬ ਪੈਸਿਆਂ ਵਾਲੀ ਗੱਲ 'ਚ ਮੈਨੂੰ ਬਹੁਤ ਔਖਾ ਹੁੰਦਾ ਮੰਗਣੇ ਕਿਸੇ ਤੋਂ ਵੀ, ਤਾਂ ਉਹ ਆਪਦੇ ਆਪ ਜੀ ਗੱਲ ਕਰ ਲੈਂਦੇ ਹੁੰਦੇ ਨੇ, ਤਾਂ ਉਹ ਬਸ ਠੀਕ ਹੈ ਜੀ।
ਕੋਈ ਮੈਨੇਜਰ ਨਹੀਂ ਰੱਖਿਆ?
ਨਹੀਂ, ਕੋਈ ਮੈਨੇਜਰ ਨਹੀਂ ਹੈਗਾ, ਡਾਇਰੈਕਟ।
ਨਹੀਂ। ਅੱਛਾ,
ਹਾਂ, ਉਹ ਮੈਨੂੰ ਲੱਗਦਾ ਨਾ ਇੱਕ ਅਸੀਂ ਜਦੋਂ ਪਹਿਲਾਂ ਸੋਚਦੇ ਹੁੰਦੇ ਸੀ ਵੀ ਮੈਨੇਜਰ ਵਾਲੀ ਗੱਲ ਤੇ ਵੀ ਮੈਂ ਵਧੀਆ ਤੁਸੀਂ ਗੱਲ ਕੀਤੀ ਹੈ ਵੀ ਮੈਨੇਜਰ ਕਿਉਂ ਰੱਖ ਲੈਂਦਾ। ਮੈਨੂੰ ਲੱਗਦਾ ਜਿਹੜੇ ਕਲਾਕਾਰ ਆ ਨਾ, ਆਰਟਿਸਟ ਹੁੰਦੇ ਨੇ, ਇਹ ਬੜੇ ਇਮੋਸ਼ਨਲ ਹੁੰਦੇ ਨੇ। ਇਹ ਤੁਸੀਂ ਆ ਕੇ ਕਹੋ, ਤੁਸੀਂ ਮੈਨੂੰ ਕਹੋ ਯਾਰ ਨਵਦੀਪ ਬਾਈ ਆਪਾਂ ਫਿਲਮ ਕਰਨ ਲੱਗੇ ਹਾਂ, ਤੁਹਾਨੂੰ ਲੈਣਾ ਤੇ ਪਰ ਮੇਰੇ ਕੋਲ ਪੈਸੇ ਹੈ ਨਹੀਂ ਤੇ ਪਰ ਆਪਾਂ ਭਰਾ ਆਂਗੇ, ਤਾਂ ਮੈਂ ਮੰਨ ਲੈਣੀ ਹੈ ਗੱਲ ਵੀ ਠੀਕ ਹੈ ਸੰਦੀਪ, ਚੱਕ ਕੰਮ ਤੂੰ, ਆਪਾਂ ਖੜ੍ਹੇ ਹਾਂ ਤੇਰੇ ਨਾਲ। ਜਿਹੜੇ ਮੈਨੇਜਰ ਹੁੰਦੇ ਨੇ ਨਾ, ਉਹ ਇੱਕ ਉਹ ਕੜੀ ਹੈ ਜਿਹੜੀ ਤੁਹਾਡੀ ਚੀਜ਼ਾਂ ਨੂੰ ਬੈਲੈਂਸ ਰੱਖਦੀ ਹੈ। I think so, ਹੁਣ ਮੈਨੂੰ ਲੱਗਣ ਲੱਗਿਆ ਹੈਗਾ, ਕਿਉਂਕਿ ਤੁਸੀਂ ਉਹ ਚੀਜ਼ਾਂ, ਕਿਉਂਕਿ ਤੁਸੀਂ ਸਰਵਾਈਵ ਵੀ ਕਰਨਾ ਹੈਗਾ, ਤੁਹਾਡੇ ਪਰਿਵਾਰ ਵੀ ਨੇ, ਤੁਸੀਂ ਉਹਨਾਂ ਨੂੰ ਵੀ ਪਾਲਣਾ, ਤੇ ਹਰ ਬੰਦਾ ਇਹ ਕੋਸ਼ਿਸ਼ ਕਰਦਾ ਹੁੰਦਾ ਵੀ ਕਿਤੋਂ ਨਾ ਕਿਤੋਂ ਸਾਡਾ ਚੀਜ਼ ਘਟੇ, ਪੈਸੇ।
ਨਹੀਂ ਰਗੜੇ ਵੀ ਗਏ ਹੋ ਕਦੇ? ਰਗੜਾ ਵੀ ਲੱਗਿਆ?
ਨਹੀਂ, ਮੈਂ ਉਹਨੂੰ ਰਗੜਾ ਨਹੀਂ ਮੰਨਦਾ ਹੈਗਾ, ਮੈਨੂੰ ਹੁੰਦਾ ਉਹਦੇ 'ਚ ਕੁਛ ਰਿਲੇਸ਼ਨ ਬਿਲਡਅਪ ਹੋਏ ਨੇ, ਤਾਂ ਕੋਈ ਚੀਜ਼ ਨੈਗੇਟਿਵ ਨਹੀਂ ਹੁੰਦੀ।
ਇੰਡਸਟਰੀ 'ਚ ਰਿਲੇਸ਼ਨ ਨਾਮ ਦੀ ਚੀਜ਼ ਲੋਕੀ ਕਹਿੰਦੇ ਹੈ ਨਹੀਂ, ਮੰਨਦੇ ਹੈਗੇ?
ਨਹੀਂ, ਐ ਨਹੀਂ ਹੈਗਾ। ਮੈਂ ਤਾਂ ਕਹੂੰਗਾ ਵੀ ਰਿਲੇਸ਼ਨ ਦੇ ਸਿਰ 'ਤੇ ਹੀ ਤਾਂ ਕੰਮ ਸਾਰਾ ਚੱਲਦਾ ਹੈਗਾ। ਆਪਾਂ ਚਾਹੇ ਠੀਕ ਹੈ ਉਹਦੇ ਪਿੱਛੇ ਬੰਦੇ ਦੀ ਕੀ ਮਨਸ਼ਾ, I don't know ਕੀ ਹੁੰਦੀ ਹੈ, ਪਰ ਇੱਕ ਰਿਲੇਸ਼ਨ ਹੀ ਨੇ ਜਿਹੜੇ ਸਾਨੂੰ ਅੱਗੇ ਆਪਾਂ ਤੁਰਦੇ ਹਾਂ ਜਿਨ੍ਹਾਂ ਦੇ ਸਦਕਾ। ਇੰਡਸਟਰੀ ਦਾ ਇੱਕ ਬਹੁਤ ਖੂਬਸੂਰਤ ਰਿਸ਼ਤਾ ਹੈ ਤੇ ਇਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਤੇ ਉਹ ਰਹਿਣਾ ਹੀ ਰਹਿਣਾ ਹੈਗਾ। ਉਹ ਠੀਕ ਹੈ ਤੁਹਾਡੇ 'ਤੇ ਹੈ, ਤੁਸੀਂ ਕਿੰਨਾ ਨਿੱਘ ਦਿੰਦੇ ਹੋ ਉਹਨੂੰ, ਉਹ ਗੂੜਾ ਹੋ ਜਾਂਦਾ, ਜਾਂ ਤੁਸੀਂ ਫਿਰ ਉਹ ਥੋੜ੍ਹਾ ਬਹੁਤਾ ਅੱਗੇ ਫਿੱਕ ਵੀ ਪੈ ਜਾਂਦੀ ਉਹਦੇ 'ਚ।
ਕੀ ਬਾਤ ਹੈ। ਤੇ ਜਾਂਦੇ ਜਾਂਦੇ ਬਾਈ, ਆਪਣੇ ਜਿਹੜੇ ਦਰਸ਼ਕ ਨੇ ਜਿਹੜੇ ਕੱਟੜ ਉਧਰ ਸਾਡੇ ਖਾਸ ਸੰਗਰੂਰ, ਧੂਰੀ, ਬਠਿੰਡਾ,
<laughs> ਆਪਣੇ ਮੈਂ ਤਾਂ ਸਾਰਿਆਂ ਨੂੰ ਪਿਆਰ ਕਰਨ ਵਾਲਿਆਂ ਨੂੰ ਦਿਲੋਂ ਦਿਲੋਂ ਪਹਿਲਾਂ ਤਾਂ ਬਹੁਤ ਦੁਆਵਾਂ, ਪਿਆਰ, ਸਤਿਕਾਰ ਹੈ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਫਿਲਮ ਰਾਵੀ ਦੇ ਕੰਢੇ ਅੱਛਾ ਸਿਨੇਮਾ ਹੈ ਤੇ ਸਾਨੂੰ ਇਹਦਾ ਸਾਥ ਦੇਣਾ ਚਾਹੀਦਾ ਸਾਰੇ ਜਾਣੇ। ਜ਼ਰੂਰ ਤੁਸੀਂ ਇਹ ਫਿਲਮ ਜਦੋਂ ਵੀ ਡੇਟ ਅਨਾਉਂਸ ਹੋ ਦੇਖ ਕੇ ਆਇਓ ਤਾਂ ਤੁਹਾਨੂੰ ਅੱਛੀ ਲੱਗੂਗੀ, ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਪੰਕਜ ਕਪੂਰ ਜੀ ਵੀ ਸਾਡੀ ਪੰਜਾਬੀ ਫਿਲਮ ਦੇ ਵਿੱਚ ਇੱਕ ਹਿੱਸਾ ਨੇ ਇਸ ਦਾ, ਤਾਂ ਅਸੀਂ ਇਸ ਫਿਲਮ ਦਾ ਹਿੱਸਾ, ਸਾਨੂੰ ਬਹੁਤ ਖੁਸ਼ੀ ਹੈ। ਸਾਰਿਆਂ ਨੇ ਜ਼ਰੂਰ ਫਿਲਮ ਦੇਖ ਕੇ ਆਇਓ, ਜਿਵੇਂ ਤੁਸੀਂ ਮੇਰੀਆਂ ਦੂਜੀਆਂ ਫਿਲਮਾਂ ਨੂੰ ਪਿਆਰ ਦਿੰਦੇ ਹੋ। ਤੇ thank you.
Thank you by. Okay ਜੀ।
Thank you ਭਰਾ।